ਬੜਿਆਂ ਨੂੰ ਇੰਤਜ਼ਾਰ ਸੀਗਾ ਤੇ ਬੜਿਆਂ ਦੇ ਸਵਾਲ ਸੀਗੇ ਤੇ ਬੜਿਆਂ ਦੇ ਮੈਸੇਜ ਆਏ ਕਿ ਭਾਜੀ ਤੁਸੀਂ ਕਿੱਥੇ ਚਲੇ ਗਏ, ਤੇ ਫਿਰ ਮੈਂ ਕਿਹਾ ਹੁਣ ਦੱਸਣ ਦਾ ਟਾਈਮ ਜਿਹੜਾ ਆ ਹੀ ਗਿਆ।
ਅਸੀਂ ਸੋਚਿਆ ਵੀ ਇਸ ਵਾਰੀ ਥੋੜਾ ਜਿਹਾ ਡਿਫਰੈਂਟ ਐਕਸਪੀਰੀਅੰਸ ਕੀਤਾ ਜਾਵੇ ਅਲੋਮਾ ਕੰਪਨੀ ਦੇ ਨਾਲ।
ਕੁਦਰਤ ਦੇ ਰੰਗਾਂ ਨੂੰ ਕੌਣ ਇਹ ਜਾਣੇ, ਕਿਆ ਨੇ ਤੇਰੀਆਂ ਬਾਤਾਂ ਤੂੰ ਹੀ ਸਭੇ ਜਾਣੇ। ਸੋ ਕੁਦਰਤ ਦੇ ਰੰਗਾਂ ਦੇ ਵਿੱਚ ਤੁਸੀਂ ਰੱਜਣਾ ਚਾਹੁੰਦੇ ਹੋ ਤਾਂ ਫਿਰ ਦੁਨੀਆ ਦੇ ਨਾਲ, ਕੁਦਰਤ ਦੇ ਨਾਲ ਪਿਆਰ ਕਰਨਾ ਤੇ ਉਸੇ ਤਰੀਕੇ ਦੇ ਨਾਲ ਰਹਿਣਾ ਪੈਂਦਾ ਹੈ। ਸਤਿ ਸ਼੍ਰੀ ਅਕਾਲ ਜੀ, ਹੋਪ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਬੜਿਆਂ ਨੂੰ ਇੰਤਜ਼ਾਰ ਸੀਗਾ ਤੇ ਬੜਿਆਂ ਦੇ ਸਵਾਲ ਸੀਗੇ ਤੇ ਬੜਿਆਂ ਦੇ ਮੈਸੇਜ ਆਏ ਕਿ ਭਾਜੀ ਤੁਸੀਂ ਕਿੱਥੇ ਚਲੇ ਗਏ, ਤੇ ਫਿਰ ਮੈਂ ਕਿਹਾ ਹੁਣ ਦੱਸਣ ਦਾ ਟਾਈਮ ਜਿਹੜਾ ਆ ਹੀ ਗਿਆ। ਤੁਸੀਂ ਮੇਰੇ ਪਿੱਛੇ ਪਹਾੜਾਂ ਨੂੰ ਜਿਹੜੇ ਦੇਖ ਕੇ ਇੱਕ ਅੰਦਾਜ਼ਾ ਲਗਾ ਸਕਦੇ ਹੋ ਤੇ ਆਪਾਂ ਕਿਹੜੀ ਜਗ੍ਹਾ ਦੇ ਉੱਤੇ ਆਏ ਹੋਏ ਹਾਂ। ਸੋ ਆਪਾਂ ਨਹੀਂ ਆਏ ਹੈਗੇ ਇੰਡੀਆ, ਆਪਾਂ ਨਹੀਂ ਆਏ ਕਿਸੇ ਹੋਰ ਕੰਟਰੀ ਦੇ ਵਿੱਚ, ਆਪਾਂ ਹੈ ਕੈਨੇਡਾ ਦੇ ਵਿੱਚ ਹੀ ਆ, ਪਰ ਆਪਾਂ ਆਏ ਆ ਅਲਬਰਟਾ ਦੇ ਵਿੱਚ। Now we are in Calgary airport. So ਆਪਾਂ ਹੁਣ ਇੱਥੋਂ ਦੀ ਕੈਲਗਰੀ ਤੋਂ ਜਾਣਾ ਹੈ ਅਲਬਰਟਾ। ਸੋ ਜੋ ਕਿ ਤੁਹਾਨੂੰ ਪੂਰੇ ਅਲਬਰਟਾ ਦੇ ਵਿੱਚ ਸਾਡਾ ਜਿੱਥੋਂ ਤੱਕ ਮਕਸਦ ਹੈਗਾ ਕਿ ਤੁਹਾਨੂੰ ਪੂਰਾ ਅਲਬਰਟਾ ਘੁਮਾਈਏ। ਸੋ ਜਿਸ ਦੇ ਲਈ ਤਕਰੀਬਨ ਅਸੀਂ ਦੋ ਤੋਂ ਢਾਈ ਹਫ਼ਤੇ ਦੇ ਲਈ ਇਸ ਸ਼ਹਿਰ ਦੇ ਵਿੱਚ ਆਏ ਹੋਏ ਹਾਂ, ਪ੍ਰੋਵਿੰਸ ਦੇ ਵਿੱਚ ਆਏ ਹਾਂ, ਤੇ ਜਿਹਦੇ ਵਿੱਚ ਆਪਾਂ ਤੁਹਾਨੂੰ ਪੂਰਾ ਨਾਰਥ, ਸਾਊਥ, ਈਸਟ, ਵੈਸਟ ਸਾਰਾ ਮਤਲਬ ਤਕਰੀਬਨ ਪੰਦਰਾਂ ਦਿਨ ਦੇ ਲਈ ਆਪਾਂ ਜਿਹੜੇ ਇੱਥੇ ਸਟੇ ਕਰਾਂਗੇ, ਤੇ ਜਿਹਦੇ ਵਿੱਚ ਤੁਹਾਨੂੰ ਡੇਲੀ ਜਿਹੜੀ ਹੈਗੀ ਆ ਵਲੋਗਿੰਗ ਦੇਖਣ ਨੂੰ ਮਿਲੇਗੀ, ਤੇ ਜਿਹੜੇ ਜਿਹੜੇ ਇੱਥੇ ਦੇ ਮਤਲਬ ਮੇਨ ਜਿਹੜੀਆਂ ਵਧੀਆ ਪਲੇਸਿਸ ਨੇ, ਠੀਕ ਹੈ, ਉਹ ਤੁਹਾਨੂੰ ਆਪਾਂ ਘੁਮਾਵਾਂਗੇ ਤੇ ਤੁਸੀਂ ਵੀ ਇੰਜੋਏ ਕਰਿਓ।
ਸਾਰਾ ਕੁਝ ਐਕਸਪਲੋਰ ਕਰਾਂਗੇ। ਹਾਂ,
ਦੂਸਰਾ ਵੱਡੀ ਗੱਲ ਤੇ ਇੱਥੋਂ ਦੇ ਜਿਹੜੇ ਲੋਕ ਨੇ ਜਾਂ ਇੱਥੋਂ ਦੀ ਖੇਤੀਬਾੜੀ ਹੈ ਜਾਂ ਇੱਥੋਂ ਦੇ ਹੋਰ ਜਿਹੜੇ ਕਲਚਰਲ ਐਕਟੀਵਿਟੀਜ਼ ਨੇ, ਉਹਨਾਂ ਨੂੰ ਵੀ ਆਪਾਂ ਵੱਧ ਤੋਂ ਵੱਧ ਐਕਸਪਲੋਰ ਕਰਾਂਗੇ। ਸੋ ਤੁਸੀਂ ਸਾਡੇ ਨਾਲ ਬਣੇ ਰਹੋ ਤੇ ਹੁਣ ਆਪਾਂ ਚੱਲਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨੇ ਕਾਰ ਜਿਹੜੀ ਬੁੱਕ ਕੀਤੀ ਹੋਈ ਸੀਗੀ ਤੇ ਆਪਾਂ ਕਾਰ ਰੈਂਟ 'ਤੇ ਲੈਂਦੇ ਹਾਂ, ਠੀਕ ਹੈ, ਤੇ ਉਸ ਤੋਂ ਬਾਅਦ ਫਿਰ ਆਪਾਂ ਅੱਗੇ ਦੇਖਦੇ ਹਾਂ, ਤੁਹਾਨੂੰ ਨਾਲ ਬਣੇ ਰਹੋ।
ਤੇ ਉਹ ਵੀ ਤੁਹਾਨੂੰ ਲਾਈਕ ਸਟੈਪ ਬਾਈ ਸਟੈਪ ਸਾਰਾ ਕੁਝ ਦੱਸਾਂਗੇ ਵੀ ਕਿਵੇਂ ਤੁਸੀਂ ਕਾਰ ਇੱਥੇ ਰੈਂਟ ਤੇ ਲੈਣੀ ਹੈ ਤੇ ਸਾਰੀਆਂ you know different ਚੀਜ਼ਾਂ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਓਕੇ, ਹਾਂ ਹਾਂ, ਤੇ ਨਾਲ ਨਾਲ ਹਾਂ ਤੁਹਾਨੂੰ ਇਹ ਵੀ ਸਮਝਾਵਾਂ।
ਅਸੀਂ ਸੋਚ ਰਹੇ ਹਾਂ ਜੀ ਹਾਂ ਅਸੀਂ ਆਪਦੀ ਵਕੇਸ਼ਨ ਇੱਥੇ ਕੱਟਣ ਆਏ ਹਾਂ ਤਾਂ ਕਿਉਂ ਨਾ ਤੁਹਾਨੂੰ ਸ- ਬਾਕੀਆਂ ਨਾਲੋਂ ਡਿਫਰੈਂਟ ਚੀਜ਼ਾਂ ਤੇ ਐਕਸਪਲੋਰ ਕਰਕੇ ਦਿਖਾਈਏ, ਤਾਂ ਕਿ ਤੁਹਾਡਾ ਵੀ ਮਨ ਕਰੇ ਵੀ ਹਾਂ ਤੁਸੀਂ ਵੀ ਆਓ ਇੱਥੇ।
ਹੂੰ ਹੂੰ
ਤੇ ਹੁਣ ਅਸੀਂ ਚੱਲਦੇ ਹਾਂ ਕਾਰ ਰੈਂਟ ਤੇ ਲੈਣ ਤੇ ਬਾਕੀ ਦਾ ਪ੍ਰੋਸੈਸ ਤੁਹਾਨੂੰ ਦੱਸਦੇ ਹਾਂ।
ਹੂੰ ਹੂੰ ਹਾਂਜੀ, ਆਪਾਂ ਚੱਲਦੇ ਹਾਂ ਕਾਰ ਰੈਂਟਲ ਵਾਲੀ ਸਾਈਡ। ਤੇ ਕਹਿੰਦੇ ਠੰਡ ਜਿਹੜੀ ਹੈਗੀ ਹੈ ਕੈਲਗਰੀ ਦੇ ਵਿੱਚ ਤੇ ਕਾਫੀ ਜ਼ਿਆਦਾ, ਅੱਜ ਹੀ ਥੋੜ੍ਹੀ ਸਨੋ ਪੈ ਕੇ ਹਟੀ ਹੈ, ਤੇ ਥੋੜ੍ਹੀ ਜਿਹੀ ਸਨੋ ਹੈ, ਜ਼ਿਆਦਾ ਨਹੀਂ, ਪਰ ਮੈਂ ਕਿਹਾ ਕੋਈ ਗੱਲ ਨਹੀਂ, ਠੰਡ ਦਾ ਇਲਾਜ ਵੀ ਸਾਡੇ ਕੋਲ ਹੈਗਾ। ਤੇ ਇਸ ਲਈ ਫਿਰ ਆਪਾਂ ਠੰਡ ਦਾ ਤੋੜ ਵੀ ਤੁਹਾਨੂੰ ਦਿਖਾਵਾਂਗੇ ਕਿਵੇਂ ਟੁੱਟਦਾ ਤੋੜ। ਸੋ ਗਾਇਸ, ਆਪਾਂ ਜਿਹੜੀ ਕਾਰ ਸੀਗੀ ਰੈਂਟ ਤੇ ਆਪਾਂ ਲੈ ਲਈ ਹੈ ਤੇ ਕਾਰ ਹੈਗੀ ਆਪਣੀ ਰੈਪ ਫੋਰ ਤੇ ਐਕਸਪੀਰੀਅੰਸ ਵਧੀਆ ਸੀਗਾ। ਸੋ ਪਿੱਛੇ ਤੁਸੀਂ ਦੇਖ ਸਕਦੇ ਹੋ ਵਿਦ ਆਪਾਂ ਕਾਰ ਸੀਟ, ਤੇ ਇਹ ਆਪਾਂ ਨੂੰ ਕਿੰਨੇ ਚ ਪਈ ਤੇ ਕਿੰਨੇ ਜਿਹੜਾ ਦਿਨਾਂ ਦੇ ਲਈ ਹੈ, ਉਹ ਤੁਹਾਨੂੰ ਆਪਾਂ ਐਂਡ ਦੇ ਵਿੱਚ ਦੱਸਾਂਗੇ। ਜਿਹੜੀ ਕਾਰ ਹੈਗੀ ਹੈ ਆਪਾਂ ਨੂੰ ਮਤਲਬ ਕਿੰਨੇ ਦੇ ਵਿੱਚ ਜਾਂ ਕਿੰਨੇ ਦਿਨਾਂ ਦਾ ਕੀ ਹਿਸਾਬ ਕਿਤਾਬ ਹੈ, ਉਹ ਤੁਹਾਨੂੰ ਪੂਰਾ ਜਦੋਂ ਵੀ ਸਾਡਾ ਇਹ ਟ੍ਰਿਪ ਖਤਮ ਹੋਏਗਾ ਨਾ, ਇਹਦੇ ਬਾਰੇ ਆਪਾਂ ਤੁਹਾਨੂੰ ਉਦੋਂ ਦੱਸਾਂਗੇ ਵੀ, ਕਿਉਂਕਿ ਹਜੇ ਦਿਨਾਂ ਦਾ ਜਿਹੜਾ ਹੈਗਾ ਸਾਨੂੰ ਵੀ ਐਸਟੀਮੇਟ ਨਹੀਂ ਹੈਗਾ, ਕਿਉਂਕਿ maybe more than fifteen day, ਠੀਕ ਹੈ। ਸੋ ਜੇ ਜਿੰਨੇ ਟਾਈਮ ਤੁਸੀਂ ਰੱਖੋਗੇ ਉਸ ਹਿਸਾਬ ਦੇ ਨਾਲ ਆਪਾਂ ਉਹਦੇ ਨਾਲ ਹੈ ਨਾ ਪੈਸੇ ਦੇ ਦੇਣੇ ਹੁੰਦੇ ਆ। ਵੈਸੇ ਜਿੰਨੇ ਹਿਸਾਬ ਦੇ ਬੁੱਕ ਕਰਾਈ ਆ ਉਸ ਹਿਸਾਬ ਨਾਲ, ਪਰ ਅਸੀਂ ਐਕਸਟੈਂਡ ਵੀ ਕਰ ਸਕਦੇ ਹਾਂ। ਸੋ ਤੁਹਾਨੂੰ ਐਂਡ ਆਫ ਦਾ ਡੇ ਆਪਾਂ ਦੱਸਾਂਗੇ ਕਿ ਕਿੰਨੇ ਮਤਲਬ ਇਹਦੇ ਚਾਰਜਿਸ ਹੁੰਦੇ ਨੇ ਇੱਥੇ ਗੱਡੀ ਜੇ ਤੁਸੀਂ ਰੈਂਟ 'ਤੇ ਲੈਣੀ ਹੈ। ਸੋ ਹੁਣ ਆਪਾਂ ਚੱਲਦੇ ਹਾਂ ਸਭ ਤੋਂ ਪਹਿਲਾਂ।
ਪਰ ਇਹ ਹੈ ਕਿ ਜਿਵੇਂ ਆਪਾਂ ਇਹ ਫਸਟ ਐਕਸਪੀਰੀਅੰਸ ਸਾਡਾ ਰਿਹਾ ਅਲੋਮਾ ਕੰਪਨੀ ਦੇ ਨਾਲ, ਐਂਟਰਪ੍ਰਾਈਜ਼ਸ ਦੇ ਚਰਚੇ ਅਸੀਂ ਸੁਣੇ ਸੀ, ਵਧੀਆ ਨੇ ਹਨਾ, ਬਟ ਅਸੀਂ ਨਿਊ ਚੀਜ਼ ਕੋਈ ਟਰਾਈ ਕਰਨਾ ਚਾਹੁੰਦੇ ਸੀਗੇ ਤੇ ਅਸੀਂ ਆਨਲਾਈਨ ਹੀ ਸਾਰਾ ਕੁਝ ਚੈੱਕ ਇਨ ਵਗੈਰਾ ਸਾਰਾ ਕੁਝ ਕੀਤਾ ਸੀਗਾ ਤੇ ਸਿਰਫ ਇੱਥੇ ਅਸੀਂ ਇੱਥੇ ਆ ਕੇ ਪੇਮੈਂਟ ਹੀ ਕੀਤੀ ਹੈ।
ਹਾਂ ਹੂੰ ਹੂੰ ਹੂੰ
ਤੇ ਓਵਰਆਲ ਜੇ ਮੈਂ ਅਲੋਮਾ ਦਾ ਐਕਸਪੀਰੀਅੰਸ ਕਵਾਂ ਤਾਂ ਵਧੀਆ ਸੀਗਾ ਤੇ ਆਪਾਂ ਨੂੰ ਯਾਰ ਰੈਵ ਫੋਰ ਮਿਲੀ ਹੈ, ਮਤਲਬ ਕਿ ਵਧੀਆ ਹੈ, ਮਤਲਬ ਵਧੀਆ ਕੰਡੀਸ਼ਨ ਹੈ, ਨਵੀਂ ਗੱਡੀ ਹੈ।
ਹੂੰ ਨਵੀਂ ਗੱਡੀ ਹੈ ਸਾਰੀ, ਸਤਾਰਾਂ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ।
ਲਾਈਕ ਕੋਈ ਲਾਈਕ ਜਾਂ ਕਈ ਗੱਡੀਆਂ 'ਚ ਜਿਵੇਂ ਸਮੈਲ ਸਿਗਰਟਸ ਵਗੈਰਾ ਦੀ ਆਉਂਦੀ ਹੁੰਦੀ ਹੈ, ਤਾਂ ਉਹ ਐਸ ਸੱਚ ਐਵੇਂ ਦਾ ਕੁਝ ਵੀ ਨਹੀਂ ਹੈਗਾ ਇੱਥੇ।
ਹਾਂ, ਸੋ ਹੁਣ ਆਪਾਂ ਚੱਲਦੇ ਹਾਂ ਕੈਲਗਰੀ ਦੇ ਵਿੱਚ, ਘੁੰਮਦੇ ਹਾਂ, ਗੇੜੀ ਸ਼ੇੜੀ ਮਾਰਦੇ ਹਾਂ ਤੇ ਪਹਿਲਾਂ ਭੁੱਖ।
ਬਹੁਤ ਭੁੱਖ ਲੱਗੀ ਹੋਈ ਹੈ, ਸਵੇਰ ਦੇ ਢਾਈ ਵਜੇ ਦੇ ਤੁਰੇ ਹੋਏ ਆ ਤੇ ਟਾਈਮ ਹੁਣ ਹੋ ਗਿਆ ਗਿਆਰਾਂ ਪੰਤਾਲੀ।
ਸੋ ਅਸੀਂ ਢਾਈ ਵਜੇ ਦੇ ਹਾਂ ਆਪਾਂ ਉੱਠ ਗਏ ਸੀਗੇ ਹੈ ਨਾ, ਤੇ
ਹੂੰ, ਨਹੀਂ ਢਾਈ ਵਜੇ ਨਹੀਂ, ਆਪਾਂ ਡੇਢ ਵਜੇ ਉੱਠ ਗਏ ਸੀ ਸੁਬਾਹ ਤੇ।
ਹਾਂ ਡੇਢ ਵਜੇ ਆਪਾਂ ਸਵੇਰ ਦੇ ਉੱਠੇ ਪਏ ਹਾਂ। ਸਮਾਂ ਹੋ ਚੁੱਕਿਆ ਤਕਰੀਬਨ ਬਾਰਾਂ ਵੱਜ ਚੁੱਕੇ ਆਲਮੋਸਟ, ਤੇ ਆਪਣਾ ਜਿਹੜੀ ਫਲਾਈਟ ਸੀਗੀ ਉਹ ਅੱਠ ਵਜੇ ਸੀਗੀ ਤੇ ਲੈਂਡ ਉਹ ਤਕਰੀਬਨ ਇੱਧਰ ਦੇ ਹਿਸਾਬ ਸੇ ਕੈਲਗਰੀ ਦੇ ਚਾਰ ਘੰਟੇ ਦੀ ਫਲਾਈਟ ਸੀਗੀ।
ਹੂੰ
ਸੋ ਮਤਲਬ ਹੁਣ ਆਪਾਂ ਚੱਲਦੇ ਹਾਂ ਖਾਣ ਪੀਣ ਵੱਲ, ਦੇਖਦੇ ਹਾਂ, ਪਹਿਲਾਂ ਬਾਹਰ ਨਿਕਲਦੇ ਹਾਂ ਏਅਰਪੋਰਟ ਤੋਂ ਤੇ ਫਿਰ ਤੁਹਾਨੂੰ ਅੱਗੇ ਅੱਗੇ ਦਾ ਜਿਹੜਾ ਜੋ ਜੋ ਵੀ ਆਪਾਂ ਕਰਦੇ ਹਾਂ, ਜੋ ਜੋ ਵੀ ਖਾਂਦੇ ਪੀਂਦੇ ਹਾਂ, ਠੀਕ ਹੈ, ਜਿੱਥੇ ਜਿੱਥੇ ਵੀ ਆਪਾਂ ਘੁੰਮਦੇ ਹਾਂ ਤੇ ਤੁਹਾਨੂੰ ਵੀ ਆਪਾਂ ਨਾਲ ਨਾਲ ਦਿਖਾਵਾਂਗੇ, ਤੇ ਬਣੇ ਰਹੋ, ਠੀਕ ਹੈ।
ਹੂੰ
ਤੇ ਕਮੈਂਟ ਜ਼ਰੂਰ ਕਰਿਓ, ਤੇ ਜੇ ਕੋਈ ਤੁਹਾਨੂੰ ਕੁਐਸਚਨ ਹੈਗਾ ਕਿਸੇ ਵੀ ਚੀਜ਼ ਦਾ, ਜੇ ਕੋਈ ਤੁਹਾਨੂੰ ਲੱਗਦਾ ਕਿ ਹਾਂ ਕਿ ਹੁਣ ਜਿੱਦਾਂ ਵੈਦਰ ਹੈ ਉਹ ਸਰਦੀਆਂ ਦਾ ਵੈਦਰ ਜਿਹੜਾ ਹੈਗਾ, ਵਿੰਟਰ ਆ ਚੁੱਕੀ ਹੈ ਆਲਮੋਸਟ ਹੈ ਨਾ। ਸੋ ਵਿੰਟਰ ਦਾ ਜਿਹੜਾ ਐਕਸਪੀਰੀਅੰਸ ਹੈ, ਲੋਕ ਗਰਮੀਆਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਜਾਂਦੇ ਨੇ। ਸੋ ਹੁਣ ਤੁਹਾਨੂੰ ਆਪਾਂ ਵਿੰਟਰ ਦੇ ਵਿੱਚ ਜਿਹੜੇ ਖਤਰਨਾਕ ਇਲਾਕੇ ਨੇ ਜਾਂ ਖਤਰਨਾਕ ਜਿਹੜੇ ਜਾਨਵਰ ਨੇ, ਉਹਨਾਂ ਦੇ ਨਾਲ ਕਿੱਦਾਂ ਦਾ ਸਾਡਾ ਐਕਸਪੀਰੀਅੰਸ ਹੁੰਦਾ ਹੈ, ਠੀਕ ਹੈ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ।
ਹੂੰ
ਕਿਉਂਕਿ ਇਸ ਇਲਾਕਿਆਂ ਦੇ ਵਿੱਚ ਜਿਹੜੇ ਆਪਾਂ ਬੀਅਰ ਦੀ ਗੱਲ ਕਰੀਏ ਜਾਂ ਜਿਹੜੇ ਭਾਲੂ ਨੇ, ਕਾਫੀ ਤਰ੍ਹਾਂ ਦੇ ਇੱਥੇ ਭਾਲੂ ਨੇ ਹੈ ਨਾ, ਤੇ ਜਿਹੜੇ ਸੱਪ ਨੇ, ਸਪੈਸ਼ਲੀ ਜਿਸ ਇਲਾਕੇ ਦੇ ਵਿੱਚ ਸਾਡਾ ਪਲਾਨ ਹੈਗਾ ਉਹ ਤੇ ਬਹੁਤ ਹੀ ਮਤਲਬ ਕਹਿ ਲਓ ਖਤਰਨਾਕ ਜਿਹੜੇ ਨੇ ਸੱਪ ਨੇ।
ਸੱਪ ਨੇ, ਹਾਂ।
ਸੋ ਤੁਹਾਨੂੰ ਇੱਦਾਂ ਦੇ ਕਾਫੀ ਇਲਾਕੇ ਨੇ ਜਿਹੜੇ ਦਿਖਾਵਾਂਗੇ। ਸੋ ਇੱਥੇ ਦੀ ਖੇਤੀਬਾੜੀ ਜੇ ਆਪਾਂ ਕੋਸ਼ਿਸ਼ ਕਰਾਂਗੇ ਖੇਤੀਬਾੜੀ ਦਾ ਵੀ ਜਿਹੜਾ ਕਿਸੇ ਨਾਲ ਗੱਲਬਾਤ ਕਰਕੇ ਉਹ ਵੀ ਦਿਖਾਵਾਂਗੇ ਤੁਹਾਨੂੰ।
ਸੋ ਹੁਣ ਆਪਾਂ ਚੱਲੀਏ ਖਾਣ ਪੀਣ ਵੱਲ ਨੂੰ, ਕਿਉਂਕਿ ਭੁੱਖ ਗਾਇਸ ਬਹੁਤ ਜ਼ਿਆਦਾ ਲੱਗ ਚੁੱਕੀ ਹੈ।
ਬਹੁਤ ਜ਼ਿਆਦਾ ਸਿਰ ਦੁਖ ਰਿਹਾ।
ਸੋ ਸਿਰ ਦੁਖਣ ਲੱਗ ਗਿਆ। ਓਕੇ, ਮਿਲਦੇ ਆ ਅੱਗੇ ਜਾ ਕੇ।
ਤੇ
ਲੋ ਜੀ, ਕਹਿੰਦੇ ਫਿਰ ਕਹਿੰਦੇ ਖਾਣਾ ਪਾਣੀ ਆਪਣਾ ਹੋ ਗਿਆ। ਆਪਾਂ ਖਾਧਾ ਅੱਜ ਅੰਬਰਸਰੀ ਕੁਲਚਾ ਤੇ ਕਿਆ ਬਾਤਾਂ ਸੀ ਆ ਬਾਈ ਕੁਲਚੇ ਦੀਆਂ। ਸੋ ਇਹ ਦੁਕਾਨ ਦਾ ਨਾਮ ਸੀਗਾ ਅੰਮ੍ਰਿਤਸਰੀਆ ਕਿਚਨ ਪਲੱਸ ਗ੍ਰਿਲ। ਸੋ ਬਹੁਤ ਵਧੀਆ ਫੂਡ ਸੀਗਾ ਇਹਨਾਂ ਦਾ ਤੇ ਆਪਾਂ ਡੇਢ ਡੇਢ ਕੁਲਚਾ ਖਾਧਾ। ਤੇ ਹੁਣ ਮੌਸਮ ਤੁਸੀਂ ਦੇਖ ਸਕਦੇ ਹੋ, ਸਨੋ ਦਾ ਜਿਹੜਾ ਦੀ ਜਿਹੜੀ ਸ਼ੁਰੂਆਤ ਹੈ ਉਹ ਹੋ ਚੁੱਕੀ ਹੈ ਜੇ ਕੈਲਗਰੀ ਦੇ ਵਿੱਚ। ਸੋ ਸਨੋ ਦੇ ਨਾਲ ਸਾਡਾ ਉਹਨਾਂ ਨੇ ਅੱਜ ਸਵਾਗਤ ਕੀਤਾ ਤੇ ਇਸੇ ਸਵਾਗਤ ਦੇ ਨਾਲ ਫਿਰ ਮੈਂ ਕਿਹਾ ਕੋਈ ਗੱਲ ਨਹੀਂ ਤੇ ਆਪਾਂ ਵੀ ਚੱਲਦੇ ਆਂ। ਇੱਧਰ ਸਾਡੇ ਪਿੱਛੇ ਬੈਠੇ ਨੇ ਮੈਡਮ, ਖਾ ਕੇ ਕਹਿੰਦੇ ਕੁਲਚੇ, ਕਹਿੰਦੇ ਸਾੜਾ ਪੈ ਰਿਹਾ। ਮੈਂ ਕਿਹਾ ਸਾੜਾ ਤਾਂ ਪੈਣਾ ਹੀ ਹੈ, ਮਿਰਚਾਂ।
ਬਹੁਤ ਮਿਰਚਾਂ ਸੀਗੀਆਂ ਉਹਦੇ ਵਿੱਚ, ਲਾਈਕ ਛੋਲਿਆਂ ਦੇ ਵਿੱਚ ਤੇ ਇੱਕ ਜਿਹੜੀ ਇਹਨਾਂ ਨੇ ਚਟਨੀ ਦਿੱਤੀ ਸੀਗੀ।
ਹਾਂ, ਤੇ ਪਰ ਉਹਦਾ ਸਵਾਦ ਵੀ ਬਹੁਤ ਸੀ
ਸਵਾਦ ਸੀਗੇ, ਬਟ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਸੀਗੀ ਨਾ, ਤਾਂ ਕਰਕੇ।
ਤੇ ਕਿਉਂਕਿ ਸਵੇਰ ਦਾ ਕੁਝ ਪ੍ਰੋਪਰ ਖਾਧਾ ਨਹੀਂ ਹੈਗਾ ਸੀ ਨਾ, ਤੇ ਫਿਰ ਮੈਂ ਹੁਣ ਇੱਥੇ ਆਪਾਂ ਖਾ ਕੇ ਚੱਲੇ ਆ ਹੁਣ ਆਪਾਂ ਕੈਨਮੋਰ। ਸੋ ਕੈਨਮੋਰ ਹੈਗਾ ਜੀ ਜਿਹੜਾ ਕਿ ਬੈਂਫ ਤੋਂ ਵੀਹ ਪੱਚੀ ਕਿਲੋਮੀਟਰ ਮਤਲਬ ਪਹਿਲਾਂ। ਸੋ ਜਿਹਦੇ ਆਪਾਂ ਤੁਹਾਨੂੰ ਦਰਸ਼ਨ ਹੁਣ ਜਾ ਕੇ ਕਰਾਵਾਂਗੇ। ਕੈਨਮੋਰ ਦੇ ਵਿੱਚ ਆਪਾਂ ਜਿਹੜੀ ਹੋਟਲ ਆਪਾਂ ਬੁੱਕ ਕੀਤਾ ਹੋਇਆ, ਸੋ ਉੱਥੇ ਚੱਲਦੇ ਆਂ ਤੇ ਰਸਤੇ ਦੇ ਵਿੱਚ ਜੋ ਹੁਣ ਵਿਊਜ਼ ਆਣਗੇ ਜਾਂ ਹੋਰ ਕੋਈ ਐਕਟੀਵਿਟੀਜ਼ ਆ, ਬਸ ਮੈਨੂੰ ਲੱਗਦਾ ਇੱਥੋਂ ਦੀ ਸਵਾ ਕੁ ਘੰਟੇ ਦੀ ਡਰਾਈਵ ਹੈਗੀ ਹੈ ਤੇ ਆਪਾਂ ਹੁਣ ਉਹ ਡਰਾਈਵ ਕਰਾਂਗੇ ਤੇ ਫਿਰ ਆਪਾਂ ਪਹੁੰਚਦੇ ਹਾਂ ਕੈਨਮੋਰ। ਤੇ ਕੈਨਮੋਰ ਦਾ ਕੀ ਹਾਲਾਤ ਹੈ, ਕਿੱਦਾਂ ਦਾ ਉੱਥੇ ਦਾ ਮੌਸਮ ਹੈ ਤੇ ਕਿੱਦਾਂ ਦਾ ਉੱਥੇ ਦਾ ਜਿਹੜੇ ਵਾਤਾਵਰਨ ਹੈ ਹੋਰ। ਤੇ ਕੁਦਰਤ ਦੇ ਰੰਗਾਂ ਨੂੰ ਕੌਣ ਇਹ ਜਾਣੇ, ਕਿਆ ਨੇ ਤੇਰੀਆਂ ਬਾਤਾਂ ਤੂੰ ਹੀ ਸਭੇ ਜਾਣੇ। ਸੋ ਕੁਦਰਤ ਦੇ ਜਿਹੜੇ ਰੰਗਾਂ ਦੇ ਵਿੱਚ ਤੁਸੀਂ ਰੱਜਣਾ ਚਾਹੁੰਦੇ ਹੋ ਤਾਂ ਫਿਰ ਦੁਨੀਆ ਦੇ ਨਾਲ, ਕੁਦਰਤ ਦੇ ਨਾਲ ਪਿਆਰ ਕਰਨਾ ਤੇ ਉਸੇ ਤਰੀਕੇ ਦੇ ਨਾਲ ਰਹਿਣਾ ਪੈਂਦਾ। ਸੋ ਆਪਾਂ ਹੁਣ ਕੁਦਰਤ ਦੀ ਜਿਹੜੀ ਗੋਦ ਵਿੱਚ ਜਿਹੜਾ ਚੱਲੇ ਆ ਤੇ ਤੁਸੀਂ ਦੇਖੋਗੇ ਤਾਂ ਕਿਆ ਨੇ ਬਾਤਾਂ ਤੇਰੀਆਂ। ਆਏ ਹਾਏ ਹਾਏ ਓਏ, ਜੀ ਕਰਦਾ ਇੱਥੇ ਹੀ ਲੇਟ ਜਾ, ਜੀ ਕਰਦਾ ਇੱਥੇ ਇੱਥੇ ਹੀ ਲੇਟ ਜਾ ਕਹਿੰਦਾ।
ਮੇਨ ਰੋਡ।
ਸੋ ਬਹੁਤ ਹੀ ਜ਼ਿਆਦਾ ਵਧੀਆ ਡਰਾਈਵ ਹੈ। ਸੋ ਜਿਹੜੇ ਵੀ ਮੇਰੇ ਵੀਰ ਭੈਣ ਭਰਾ ਇੱਧਰ ਨੂੰ ਆਉਂਦੇ ਨੇ ਤਾਂ ਆਹ ਜਿਹੜੀ ਡਰਾਈਵ ਦਾ ਨਜ਼ਾਰਾ ਹੈ ਨਾ, ਇਹ ਤਾਂ ਯਾਦਗਾਰ ਚੀਜ਼ਾਂ ਨੇ, ਯਾਦਗਾਰ ਮੇਰੇ ਵੀਰੋ। ਕਹਿੰਦੇ ਚਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਕੈਨਮੋਰ ਦੇ ਵਿੱਚ ਤੇ ਆਪਾਂ ਆਪਣੀ ਜਿਹੜੀ ਡੈਸਟੀਨੇਸ਼ਨ, ਜਿਹੜਾ ਜਿੱਥੇ ਆਪਾਂ ਹੋਟਲ ਬੁੱਕ ਕਰਾਇਆ ਹੋਇਆ ਸੀਗਾ, ਸੋ ਆਪਾਂ ਉਸ ਜਗ੍ਹਾ ਦੇ ਉੱਤੇ ਆ ਚੁੱਕੇ ਹਾਂ। ਤੇ ਹੋਟਲ ਦਾ ਸਾਹਮਣੇ ਦਾ ਜਿਹੜਾ ਕੁਝ ਵਿਊ ਸੀਗਾ, ਇਸ ਤਰੀਕੇ ਦਾ ਸੀਗਾ। ਸੋ ਬਹੁਤ ਹੀ ਜ਼ਿਆਦਾ ਖੂਬਸੂਰਤ ਹੈ। ਚਾਰੇ ਪਾਸੇ ਜਿਹੜੇ ਨੇ ਉਹਦੇ ਪਹਾੜ ਨੇ ਤੇ ਪਹਾੜਾਂ ਦੇ ਉੱਤੇ ਦੇਖੋ ਸਨੋ ਹੈ, ਠੀਕ ਹੈ। ਲੋਕੀ ਅਸਲ ਦੇ ਵਿੱਚ ਇਹਨਾਂ ਇਲਾਕਿਆਂ ਦੇ ਵਿੱਚ ਗਰਮੀਆਂ ਦੇ ਜਿਹੜੇ ਸਮੇਂ ਦੇ ਦੌਰਾਨ ਜ਼ਿਆਦਾਤਰ ਜਿਹੜੇ ਲੋਕ ਨੇ ਉਹ ਆਉਂਦੇ ਸੀਗੇ। ਸੋ ਆਪਾਂ ਸੋਚਿਆ ਕਿ ਕੁਛ ਥੋੜ੍ਹਾ ਅਲੱਗ ਕਰੀਏ ਤੇ ਅਲੱਗ ਕਰਨ ਦੇ ਨਾਲ ਫਿਰ ਆਪਾਂ ਪਲਾਨ ਬਣਾਇਆ ਤੇ ਜਿਹੜੀ ਆਪਣੀ ਵਕੇਸ਼ਨ ਹੈਗੀ ਹੈ, ਸੋ ਵਕੇਸ਼ਨ ਆਪਾਂ ਫਿਰ ਇੱਥੇ ਹੀ ਮਨਾਉਣੀ ਹੈ, ਚਾਹੇ ਠੰਡ ਹੋਵੇ ਚਾਹੇ ਸਰਦੀ, ਫਿਰ ਕਹਿੰਦੇ ਨਜ਼ਾਰੇ ਤਾਂ ਨਜ਼ਾਰੇ ਹੀ ਲੈਣੇ ਆ। ਸੋ ਇਹ ਫਿਰ ਆਪਾਂ ਪਲਾਨ ਬਣਾਇਆ, ਬਣਾਉਣ ਤੋਂ ਬੜੇ ਚਿਰਾਂ ਤੋਂ ਪਲਾਨ ਜਿਹੜਾ ਸੀਗਾ ਇਹ ਬਣਾ ਆਪਾਂ ਬਣਾ ਰਹੇ ਸੀਗੇ, ਪਰ ਸਮਾਂ ਜਦੋਂ ਕਹਿੰਦੇ ਇਜਾਜ਼ਤ ਨਹੀਂ ਦਿੰਦਾ ਤੁਹਾਨੂੰ, ਹੈ ਨਾ, ਤਾਂ ਫਿਰ ਤੁਸੀਂ ਉਸ ਤਰੀਕੇ ਨਾਲ ਚੱਲਦੇ ਹੋ। ਸੋ ਗੱਲ ਆਪਾਂ ਲੰਬੀ ਨਾ ਕਰਦੇ ਹੋਈਏ, ਹੁਣ ਆਪਾਂ ਜਾਣਾ ਆਪਣੇ ਹੋਟਲ ਦੇ ਵਿੱਚ। ਸੋ ਜੀ, ਹੋਟਲ ਆਪਣਾ ਹੈਗਾ ਉਹ ਪਿੱਛੇ ਨਾਰਥ ਵਿੰਡ, ਤੇ ਜੋ ਕਿ ਬਹੁਤ ਹੀ ਖੂਬਸੂਰਤ ਹੈ ਅੰਦਰੋਂ। ਹੋਟਲ ਦੇ ਜਿਹੜਾ ਬਾਹਰਲੀ ਸਾਈਡ ਤੇ ਸੜਕ ਹੈਗੀ ਹੈ ਤੇ ਸੜਕ ਦੇ ਜਿਹੜੇ ਪਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਸਾਰੇ ਰੈਸਟੋਰੈਂਟਸ ਨੇ, like Boston Pizza, Tim Horton, McDonald's, ਹੋਰ ਵੀ ਕਾਫੀ ਸਾਰੇ ਜਿਹੜੇ ਹੈਗੇ ਨੇ, ਡੈਰੀ ਕੁਈਨਸ, ਠੀਕ ਹੈ, ਤੇ ਇੰਡੀਅਨ ਇੰਡੀਅਨ ਰੈਸਟੋਰੈਂਟ ਵੀ ਬਹੁਤ ਜ਼ਿਆਦਾ ਨੇ। ਤੇ ਤੁਸੀਂ ਦੇਖੋ ਕਿੱਦਾਂ ਮਤਲਬ ਐਨ ਸਨੋ ਨਾਲ ਭਰੇ ਹੋਏ ਬੂਟੇ ਪਏ ਨੇ ਤੇ ਯਾਰ ਬਹੁਤ ਸੋਹਣਾ ਲੱਗ ਰਿਹਾ। ਇਹ ਜਿਹੜੀ ਚੀਜ਼ ਮੇ ਬੀ ਮੈਂ ਇੰਨਾ ਵੀਡੀਓ 'ਚ ਨਾ ਤੁਹਾਨੂੰ ਦਿਖਾ ਪਾਵਾਂ, ਪਰ ਜਿਹੜਾ ਉਦੋਂ ਤੁਸੀਂ ਇੱਕ ਠੰਡ ਤਾਂ ਚਲੋ ਹੈ ਹੀ ਹੈ, ਤੇ ਪਰ ਜਦੋਂ ਆਪਾਂ ਅੱਖੀਂ ਦੇਖਦੇ ਨਾ ਜਿਹੜੀ ਚੀਜ਼, ਉਹਦਾ ਜਿਹੜਾ ਨਜ਼ਾਰਾ ਉਹ ਕੁਛ ਬਾ ਕਮਾਲ ਹੁੰਦਾ। ਇਹਦਾ ਹੋਟਲ ਦਾ ਡਿਟੇਲਸ ਨੇ ਤੇ ਕਿੱਦਾਂ ਇਹਦਾ ਕੀ ਕੀ ਬੁਕਿੰਗ ਪ੍ਰਾਈਸ ਹੈ, ਉਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿੰਨਾ ਵੀ ਇਹਦਾ ਮਤਲਬ ਖਰਚਾ ਹੈ, ਠੀਕ ਹੈ, ਇਸ ਟ੍ਰਿਪ ਦਾ, ਮਤਲਬ ਕਹਿਣ ਤੋਂ ਭਾਵ ਜਿਹੜੇ ਮੇਨ ਮੇਨ ਆਪਣੇ ਕੰਮਕਾਰ ਹੁੰਦੇ ਨੇ, ਠੀਕ ਹੈ, ਜਿਵੇਂ ਗੱਡੀ ਹੈ ਜਾਂ ਹੋਟਲ ਬੁੱਕ ਕਰਾਉਣਾ ਹੈ ਤਾਂ ਕਿਸ ਕਿਸ ਇਲਾਕੇ ਦੇ ਵਿੱਚ ਹੋਟਲ ਬੁੱਕ ਕਰਾਉਣਾ ਹੈ, ਠੀਕ ਹੈ, ਕਿਉਂਕਿ ਇਹ ਟ੍ਰਿਪ ਥੋੜ੍ਹਾ ਵੱਡਾ ਹੈ, ਸੋ ਉਸ ਦੇ ਹਿਸਾਬ ਸਿਰ ਮੈਂ ਤੁਹਾਨੂੰ ਦੱਸੂੰਗਾ ਕਿ ਕਿੱਥੇ ਕਿਹੜੇ ਦਿਨ ਕਿੰਨੇ ਦਿਨ ਤੇ ਕਿੰਨੇ ਪੈਸੇ ਉਹ ਲੱਗਦੇ ਨੇ। ਸੋ ਉਹਦੇ ਲਈ ਤੁਹਾਨੂੰ ਪੂਰਾ ਇੱਕ ਸੀਰੀਜ਼ ਜਿਹੜੀ ਹੈਗੀ ਹੈ ਸਾਡੀ, ਉਹਦੇ ਨਾਲ ਤੁਹਾਨੂੰ ਜੁੜਨਾ ਪਏਗਾ ਤੇ ਜੁੜਨ ਦੇ ਨਾਲ ਫਿਰ ਤੁਸੀਂ ਮੇਬੀ ਸ਼ਾਇਦ ਗਰਮੀਆਂ 'ਚ ਵੀ ਆ ਜਾਓ ਚਾਹੇ ਸਰਦੀਆਂ 'ਚ ਵੀ ਆ ਜਾਓ, ਉਹ ਤੁਹਾਡੇ 'ਤੇ ਡਿਪੈਂਡ ਕਰਦਾ। ਤੇ ਪਰ ਜੋ ਤੁਹਾਨੂੰ ਮੈਂ ਆਹ ਵਿਊ ਦਿਖਾ ਰਿਹਾ ਨਾ, ਇਹ ਵਿਊ ਨਹੀਂ ਮਿਲਣੇ ਜ਼ਿੰਦਗੀ ਦੇ ਵਿੱਚ, ਇਹ ਸਰਦੀਆਂ ਦੇ ਵਿਊ ਨੇ। ਇਹ ਹੈਗਾ ਸਾਡੇ ਰੂਮ ਦਾ ਵਿਊ ਤੁਸੀਂ ਦੇਖ ਸਕਦੇ ਹੋ, ਇਹ ਹੈਗਾ ਆਪਣਾ ਰੂਮ। ਆਪਾਂ ਨੇ ਦੋ ਬੈੱਡ ਜਿਹੜੇ ਸੀਗੇ ਕਰਾਏ ਸੀਗੇ queen size, nice and clean with T V, table ਤੇ ਇੱਦਾਂ ਮਾਈਕ੍ਰੋਵੇਵ ਹੈ ਥੋੜ੍ਹਾ ਤੇ ਛੋਟਾ ਫਰਿੱਜ ਹੈ ਕੌਫੀ ਸ਼ਾਫੀ ਬਣਾਉਣ ਨੂੰ ਤੇ ਵਾਸ਼ਰੂਮ, ਠੀਕ ਹੈ, ਤੇ ਟੱਬ ਸ਼ਬ ਲੱਗਿਆ ਪਿਆ। ਤੇ ਸਭ ਤੋਂ ਜਿਹੜੀ ਘੈਂਟ ਚੀਜ਼ ਸੀਗੀ ਜਿਹੜੀ ਮੈਂ ਤੁਹਾਨੂੰ ਦਿਖਾਣੀ ਹੈ, ਉਹ ਹੈਗਾ ਇੱਥੇ ਦਾ ਵਿਊ। ਚੱਲ ਡਾਂਸੀ ਡਾਂਸੀ ਹੇ ਯੇ। ਸੋ ਤੁਸੀਂ ਦੇਖ ਸਕਦੇ ਹੋ ਅੱਜ ਸਾਡੀ ਕੁੜੀ ਕਿੰਨੀ ਜ਼ਿਆਦਾ ਖੁਸ਼ ਹੈ। ਹੈ ਰਬਾਬ, ਖੁਸ਼ ਹੈ? ਓਕੇ। ਨੱਚ ਲੈ ਨੀ ਕੁੜੀਏ, ਟੱਪ ਲੈ ਨੀ ਕੁੜੀਏ, ਕਰਦੀ ਫਿਰੇ ਤੂੰ ਕਮਾਲ। ਸੋ ਇਹ ਸੀਗਾ ਸਾਡਾ ਅੱਜ ਦਾ ਕੈਲਗਰੀ ਏਅਰਪੋਰਟ ਤੋਂ ਕੈਨਮੋਰ ਦੇ ਹੋਟਲ ਦੇ ਵਿੱਚ, ਨਾਰਥ ਵਿੰਡ ਜੋ ਕਿ ਸਾਡਾ ਹੋਟਲ ਹੈ, ਉੱਥੇ ਤੱਕ ਦਾ ਸਫ਼ਰ। ਸੋ ਇਸ ਸਫ਼ਰ ਦੇ ਦੌਰਾਨ ਸਾਨੂੰ ਬਹੁਤ ਹੀ ਜ਼ਿਆਦਾ ਜਿਹੜੇ ਵਧੀਆ ਜੋ ਖੂਬਸੂਰਤ ਵਿਊ ਸੀਗੇ ਪਹਾੜਾਂ ਦੇ, ਉਹ ਵੀ ਦੇਖਣ ਨੂੰ ਮਿਲੇ, ਜੋ ਕਿ ਬਰਫ਼ ਨਾਲ ਅੱਜ ਤੱਕ ਅੱਜ ਅੱਜ ਹੀ ਬਰਫ਼ ਪਈ ਹੈ, ਪਹਿਲਾ ਦਿਨ ਸੀਗਾ ਬਰਫ਼ ਦਾ। ਸੋ ਜੋ ਮੈਂ ਆਉਣਾ ਸੀਗਾ ਸ਼ਾਇਦ ਤਾਂ ਕਰਕੇ, ਪਰ ਬਹੁਤ ਹੀ ਖੂਬਸੂਰਤ ਦਾ ਮਾਹੌਲ ਸੀਗਾ। ਤੇ ਅੱਗੇ ਵੀ ਆਪਾਂ ਤੁਹਾਨੂੰ ਇੱਦਾਂ ਦੇ ਜਿਹੜੇ ਮਾਹੌਲ ਨੇ ਤੇ ਦਿਖਾਉਂਦੇ ਰਵਾਂਗੇ, ਜਿੱਦਾਂ ਕਿ ਹੁਣ ਮੇਰੇ ਪਿੱਛੇ ਤੁਹਾਨੂੰ ਪੂਰਾ ਮਤਲਬ ਬੱਦਲਵਾਹੀ ਦਿਖ ਰਹੀ ਹੈ, ਸਨੋ ਪੈ ਰਹੀ ਹੈ। ਪਰ ਜਦੋਂ ਮੈਂ ਕੱਲ੍ਹ ਨੂੰ ਤੁਹਾਨੂੰ ਸਵੇਰ ਦੀ ਜਿਹੜੀ ਮਾਰਨਿੰਗ ਦਿਖਾਣੀ ਹੈ ਨਾ, ਨਾਲ ਤੁਹਾਨੂੰ ਤੱਤੀ ਤੱਤੀ ਚਾਹ, ਫੇਰ ਤੁਸੀਂ ਕਹਿਣਾ ਹੈ ਕਿ ਮੁੰਡਿਆ ਤੂੰ ਗਿਆ ਕਿੱਥੇ ਹੈ। ਸੋ ਗੱਲਾਂ ਘੱਟ ਕਰਦੇ ਹੋਈਏ ਤਾਂ ਅੱਗੇ ਵੱਲ ਨੂੰ ਵਧਦੇ ਆ ਤੇ ਹੁਣ ਆਪਾਂ ਬਲੌਗ ਦੀ ਜਿਹੜੀ ਅੱਜ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ ਤੇ ਨੈਕਸਟ ਵੀਡੀਓ ਦੇ ਲਈ ਤੇ ਤੁਸੀਂ ਸਬਸਕ੍ਰਾਈਬ ਕਰ ਲਓ ਸਾਡੇ ਚੈਨਲ ਨੂੰ ਤਾਂ ਜੋ ਮਿਸ ਨਾ ਕਰਿਓ ਕੋਈ ਵੀ ਚੈਨਲ ਜਾਂ, ਕਿਉਂਕਿ ਜਿਹੜਾ ਕੱਲ੍ਹ ਉਸ ਤੋਂ ਅਗਲਾ ਬਲੌਗ ਹੈ, ਜਿਹੜਾ ਕੱਲ੍ਹ ਦਾ ਬਲੌਗ ਹੈ, ਉਹ ਤੁਹਾਡੇ ਲਈ ਇੱਕ ਮਤਲਬ ਅਜੂਬੇ ਦੇ ਦੇ ਮੁਕਾਬਲੇ ਹੋਏਗਾ। ਕਿਉਂ? ਕਿਉਂਕਿ ਉਸ ਜਗ੍ਹਾ ਦੇ ਉੱਤੇ ਇੱਕ ਖਾਸ ਹੀ ਜੋ ਜੋ ਜਿਹੜੀਆਂ ਹੈਗੀਆਂ ਨੇ ਚੀਜ਼ਾਂ ਨੇ ਜਿਹੜੀਆਂ ਉੱਥੇ ਜਾਂਦੀਆਂ ਨੇ। ਸੋ ਮੈਂ ਉਹ ਚੀਜ਼ਾਂ ਤੁਹਾਨੂੰ ਉੱਥੇ ਜਾ ਕੇ ਹੀ ਦੱਸਾਂਗਾ। ਸੋ ਆਪਾਂ ਫਿਰ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।